ਸੱਚ ਸਹੀ। ਮਲਾਰ ਮਹੱਲਾ ਪਹਿਲਾ। ਸਾਚੀ ਸੁਰਤ ਨਾਮ ਨਹੀਂ ਤ੍ਰਿਪਤੇ, ਹਉ ਮੈਂ ਕਰਤ ਗੁਆਇਆ। ਪਰ ਧਨ ਪਰ ਨਾਰੀ ਰਤ ਨਿੰਦਾ, ਬਿਖ ਖਾਈ ਦੁਖ ਪਾਇਆ। ਸ਼ਬਦ ਚੀਨ ਭੈ ਕਪਟ ਨਾ ਛੂਟੇ, ਮਨ ਮੁਖ ਮਾਇਆ ਮਾਇਆ। ਅਜਗਰ ਭਾਰ ਲੱਦੇ ਅਤ ਭਾਰੀ, ਮਰ ਜਨਮੇ ਜਨਮ ਗਵਾਇਆ। ਮਨ ਭਾਵੈ ਸ਼ਬਦ ਸੁਹਾਇਆ, ਭ੍ਰਮ ਭ੍ਰਮ ਜੋਨ ਭੇਖ ਬਹੁ ਕੀਨੇ। ਗੁਰ ਰਾਖੇ ਸੱਚ ਪਾਇਆ ਰਹਾਉ। ਤੀਰਥ ਤੇਜ ਨਿਵਾਰ ਨਾ ਨਾਤੇ, ਹਰ ਕਾ ਨਾਮ ਨਾ ਭਾਇਆ। ਰਤਨ ਪਦਾਰਥ ਪਰਹਰ ਤਿਆਗਿਆ, ਜਤ ਕੋ ਤਤ ਹੀ ਆਇਆ। ਬਿਸਟਾ ਕੀਟ ਭਏ ਉਤਹੀ ਤੇ, ਉਤਹੀ ਮਾਹਿ ਸਮਾਇਆ। ਅਧਿਕ ਸੁਆਦ ਰੋਗ ਅਧਿਕਾਈ, ਬਿਨ ਗੁਰ ਸਹਿਜ ਨਾ ਪਾਇਆ। ਸੇਵਾ ਸੁਰਤ ਰਹਸ ਗੁਣ ਗਾਵਾਂ, ਗੁਰਮੁਖ ਗਿਆਨ ਵਿਚਾਰਾ। ਖੋਜੀ ਉਪਜੈ ਬਾਦੀ ਬਿਨਸੈ, ਹਉ ਬਲ ਬਲ ਗੁਰ ਕਰਤਾਰਾ। ਹਮ ਨੀਚ ਹੋਤੇ ਹੀਨ ਮਤ ਝੂਠੇ, ਤੂੰ ਸ਼ਬਦ ਸਵਾਰਨ ਹਾਰਾ। ਆਤਮ ਚੀਨ ਤਹਾਂ ਤੂੰ ਤਾਰਨ, ਸਚ ਤਾਰੇ ਤਾਰਨ ਹਾਰਾ। ਬੈਸ ਸੁਥਾਨ ਕਹਾਂ ਗੁਣ ਤੇਰੇ, ਕਿਆ ਕਿਆ ਕਥੋਂ ਅਪਾਰਾ। ਅਲਖ ਨਾ ਲਖੀਐ ਅਗਮ ਅਜੂਨੀ, ਤੂੰ ਨਾਥਾਂ ਨਾਥਣ ਹਾਰਾ। ਕਿਸ ਪਹਿ ਦੇਖ ਕਹੋ ਤੂੰ ਕੈਸਾ, ਸਭ ਜਾਚਕ ਤੂੰ ਦਾਤਾਰਾ। ਭਗਤ ਹੀਨ ਨਾਨਕ ਦਰ ਦੇਖੋ, ਇਕ ਨਾਮ ਮਿਲੈ ਉਰ ਧਾਰਾ। ਮਲਾਰ ਮਹੱਲਾ ਪਹਿਲਾ। ਜਿਨ ਧਨ ਪਿਰ ਕਾ ਸਾਦ ਨਾ ਜਾਣਿਆ, ਸਾ ਬਿਲਖ ਬਦਨ ਕੁਮਲਾਨੀ। ਭਈ ਨਰਾਸੀ ਕਰਮ ਕੀ ਫਾਸੀ, ਬਿਨ ਗੁਰ ਭਰਮ ਭੁਲਾਨੀ। ਬਰਸ ਘਨਾ ਮੇਰਾ ਪਿਰ ਘਰ ਆਇਆ, ਬਲ ਜਾਵਾਂ ਗੁਰ ਆਪਣੇ ਪ੍ਰੀਤਮ, ਜਿਨ ਹਰ ਪ੍ਰਭ ਆਣ ਮਲਾਇਆ। ਰਹਾਉ। ਨਉ ਤਨ ਪ੍ਰੀਤ ਸਦਾ ਠਾਕੁਰ ਸਿਉ, ਅਨ ਦਿਨ ਭਗਤ ਸੁਹਾਵੀ। ਮੁਕਤ ਭਏ ਗੁਰ ਦਰਸ਼ ਦਿਖਾਇਆ, ਜੁਗ ਜੁਗ ਭਗਤ ਸੁਭਾਵੀ। ਹਮ ਥਾਰੇ ਤ੍ਰਿਭਵਨ ਜਗ ਤੁਮਰਾ, ਤੂੰ ਮੇਰਾ ਹਉ ਤੇਰਾ। ਸਤਿਗੁਰ ਮਿਲਿਐ ਨਿਰੰਜਨ ਪਾਇਆ, ਬਹੁਰ ਨਾ ਭਵਜਲ ਫੇਰਾ। ਆਪਣੇ ਪਿਰ ਹਰ ਦੇਖ ਵਿਗਾਸੀ, ਤਉ ਧਨ ਸਾਚ ਸ਼ਿੰਗਾਰੂ। ਅਕੁਲ ਨਿਰੰਜਨ ਸਿਉ ਸੱਚ ਸਾਚੀ, ਗੁਰਮਤਿ ਨਾਮ ਆਧਾਰੂ। ਮੁਕਤ ਭਈ ਬੰਧਨ ਗੁਰ ਖੋਲੇ, ਸ਼ਬਦ ਸੁਰਤ ਪਤ ਪਾਈ। ਨਾਨਕ RAM ਨਾਮ ਹਿਰਦਿ ਅੰਤਰ, ਗੁਰਮੁਖ ਮੇਲ ਮਲਾਈ। ਮਹੱਲਾ ਪਹਿਲਾ ਮਲਾਰ। ਪਰ ਦਾਰਾ ਪਰ ਧਨ ਪਰ ਲੋਭਾ, ਹਉਮੈ ਬਿਖੈ ਬਿਕਾਰ। ਦੁਸ਼ਟ ਭਾਉ ਤਜ ਨਿੰਦ ਪਰਾਈ, ਕਾਮ ਕ੍ਰੋਧ ਚੰਡਾਰ। ਮਹਿਲ ਮੈਂ ਬੈਠੇ ਅਗਮ ਅਪਾਰ, ਭੀਤਰ ਅੰਮ੍ਰਿਤ ਸੋਈ ਜਨ ਪਾਵੈ, ਜਿਸ ਗੁਰ ਕਾ ਸ਼ਬਦ ਰਤਨ ਆਚਾਰ। ਰਹਾਉ। ਦੁਖ ਸੁਖ ਦੋਊ ਸਮ ਕਰ ਜਾਣੈ, ਬੁਰਾ ਭਲਾ ਸੰਸਾਰ। ਸੁਧ ਬੁੱਧ ਸੁਰਤ ਨਾਮ ਹਰ ਪਾਈਐ, ਸਤ ਸੰਗਤ ਗੁਰ ਪਿਆਰ। ਅਹਨਿਸ ਲਾਹਾ ਹਰ ਨਾਮ ਪ੍ਰਾਪਤ, ਗੁਰ ਦਾਤਾ ਦੇਵਨ ਹਾਰ। ਗੁਰਮੁਖ ਸਿੱਖ ਸੋਈ ਜਨ ਪਾਏ, ਜਿਸਨੂੰ ਨਦਰ ਕਰੇ ਕਰਤਾਰ। ਕਾਇਆ ਮਹਿਲ ਮੰਦਰ ਘਰ ਹਰ ਕਾ, ਤਿਸ ਮਹਿ ਰਾਖੀ ਜੋਤ ਅਪਾਰ। ਨਾਨਕ ਗੁਰਮੁਖ ਮਹਿਲ ਬੁਲਾਈਐ, ਹਰ ਮੇਲੇ ਮੇਲਣ ਹਾਰ। ਮਲਾਰ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਵਨੈ ਪਾਣੀ ਜਾਣੈ ਜਾਤ, ਕਾਇਆ ਅਗਨ ਕਰੇ ਨਿਭਰਾਂਤ। ਜੰਮੈ ਜੀ ਜਾਣੈ ਜੇ ਥਾਉ, ਸੁਰਤਾ ਪੰਡਤ ਤਾ ਕਾ ਨਾਉ। ਗੁਣ ਗੋਬਿੰਦ ਨਾ ਜਾਣੀਐ ਮਾਏ, ਅਣਡੀਠਾ ਕਿਛ ਕਹਿਣ ਨਾ ਜਾਏ। ਕਿਆ ਕਰ ਆਖ ਵਖਾਣੀਐ ਮਾਏ। ਰਹਾਉ। ਊਪਰ ਦਰ ਅਸਮਾਨ ਪਇਆਲ, ਕਿਉ ਕਰ ਕਹੀਐ ਦੇਹੋ ਵਿਚਾਰ। ਬਿਨ ਜਿਹਵਾ ਜੋ ਜਪੈ ਹਿਆਏ, ਕੋਈ ਜਾਣੈ ਕੈਸਾ ਨਾਉ। ਕਥਨੀ ਬਦਨੀ ਰਹੈ ਨਿਭਰਾਂਤ, ਸੋ ਬੂਝੈ ਹੋਵੈ ਜਿਸ ਦਾਤ। ਅਹਨਿਸ ਅੰਤਰ ਰਹੈ ਲਿਵ ਲਾਏ, ਸੋਈ ਪੁਰਖ ਜੇ ਸੱਚ ਸਮਾਏ। ਜਾਤ ਕਲੀਨ ਸੇਵਕ ਜੇ ਹੋਏ, ਤਾ ਕਾ ਕਹਿਣਾ ਕਹੋ ਨਾ ਕੋਏ। ਵਿੱਚ ਸਨਾਤੀ ਸੇਵਕ ਹੋਏ, ਨਾਨਕ ਪਣੀਆਂ ਪਹਿਰੈ ਸੋਏ। ਮਲਾਰ ਮਹੱਲਾ ਪਹਿਲਾ। ਦੁਖ ਵੇਛੋੜਾ ਇਕ ਦੁਖ ਭੂਖ, ਇਕ ਦੁਖ ਸਕਤ ਵਾਰ ਜਮਦੂਤ। ਇਕ ਦੁਖ ਰੋਗ ਲੱਗੈ ਤਨ ਧਾਇ, ਵੈਦ ਨ ਭੋਲੇ ਦਾਰੂ ਲਾਏ, ਵੈਦ ਨਾ ਭੋਲੇ ਦਾਰੂ ਲਾਏ। ਦਰਦ ਹੋਵੈ ਦੁਖ ਰਹੈ ਸਰੀਰ, ਐਸਾ ਦਾਰੂ ਲੱਗੈ ਨਾ ਬੀਰ। ਰਹਾਉ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਮਨ ਅੰਧੇ ਕੋ ਮਿਲੈ ਸਜਾਏ, ਵੈਦ ਨਾ ਭੋਲੇ ਦਾਰੂ ਲਾਏ। ਚੰਦਨ ਕਾ ਫਲ ਚੰਦਨ ਵਾਸ, ਮਾਨਸ ਕਾ ਫਲ ਘਟ ਮਹਿ ਸਾਸ। ਸਾਸ ਗਇ ਕਾਇਆ ਢਲ ਪਾਏ, ਤਾਂ ਕੈ ਪਾਛੈ ਕੋਇ ਨਾ ਖਾਏ। ਕੰਚਨ ਕਾਇਆ ਨਿਰਮਲ ਹੰਸ, ਜਿਸ ਮਹਿ ਨਾਮ ਨਿਰੰਜਨ ਅੰਸ। ਦੂਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੈ ਨਾਇ। ਮਲਾਰ ਮਹੱਲਾ ਪਹਿਲਾ। ਦੁਖ ਮੋਹਰਾ ਮਾਰਨ ਹਰ ਨਾਮ, ਸਿਲਾ ਸੰਤੋਖ ਪੀਸਣ ਹੱਥ ਦਾਨ। ਨਿਤ ਨਿਤ ਲੇਹੁ ਨਾ ਸੀਜੈ ਦੇਹ, ਅੰਤ ਕਾਲ ਜਮ ਮਾਰੈ ਠੇਹ। ਐਸਾ ਦਾਰੂ ਖਾਹੇ ਗਵਾਰ, ਜਿਤ ਖਾਧੈ ਤੇਰੇ ਜਾਹੇ ਵਿਕਾਰ। ਰਹਾਉ। ਰਾਜ ਮਾਲ ਜੋਬਨ ਸਭ ਸ਼ਾਮ, ਰਥ ਫਰੰਦੈ ਦੀਸਹਿ ਥਾਮ। ਦੇਹ ਨਾ ਨਾਉ ਨਾ ਹੋਵੈ ਜਾਤ, ਓਥੈ ਦੇਹੋ ਐਥੈ ਸਭ ਰਾਤ। ਸਾਧ ਕਰ ਸਮਧਾਂ ਤ੍ਰਿਸ਼ਨਾ ਘਿਓ ਤੇਲ, ਕਾਮ ਕ੍ਰੋਧ ਅਗਨੀ ਸਿਉ ਮੇਲ। ਹੋਮ ਜਗ ਅਰ ਪਾਠ ਪੁਰਾਣ, ਜੋ ਤਿਸ ਭਾਵੈ ਸੋ ਪਰਵਾਣ। ਤਪ ਕਾਗਦ ਤੇਰਾ ਨਾਮ ਨਿਸ਼ਾਨ, ਜਿਨ ਕੋ ਲਿਖਿਆ ਇਹੋ ਨਿਧਾਨ। ਸੇ ਧਨਵੰਤ ਦਿਸਹਿ ਘਰ ਜਾਏ, ਨਾਨਕ ਜਨਨੀ ਧੰਨੀ ਮਾਏ। ਮਲਾਰ ਮਹੱਲਾ ਪਹਿਲਾ। ਬਾਗੇ ਕਾਪੜ ਬੋਲੇ ਬੈਣ, ਲੰਮਾ ਨੱਕ ਕਾਲੇ ਤੇਰੇ ਨੈਣ। ਕਬਹੂ ਸਾਹਿਬ ਦੇਖਿਆ ਭੈਣ, ਊਡਾਂ ਊੜ ਚੜਾਂ ਅਸਮਾਨ। ਸਾਹਿਬ ਸਮਰਥ ਤੇਰੈ ਤਾਣ, ਜਲ ਥਲ ਡੂੰਗਰ ਦੇਖਾਂ ਤੀਰ। ਥਾਨ ਥਨੰਤਰ ਸਾਹਿਬ ਬੀਰ, ਜਿਨ ਤਨ ਸਾਜ ਦੀਏ ਨਾਲ ਖੰਭ। ਅਤ ਤ੍ਰਿਸ਼ਨਾ ਉੱਡਣੈ ਕੀ ਡੰਜ, ਨਦਰ ਕਰੇ ਤਾਂ ਬੰਧਾਂ ਧੀਰ। ਜਿਉ ਵਖਾਲੇ ਤਿਉ ਵੇਖਾਂ ਬੀਰ, ਨਾ ਇਹੋ ਤਨ ਜਾਏਗਾ ਨਾ ਜਾਹੇਂਗੇ ਖੰਭ। ਪੌਣੈ ਪਾਣੀ ਅਗਨੀ ਕਾ ਸੰਬੰਧ, ਨਾਨਕ ਕਰਮ ਹੋਵੈ ਜਪੀਐ ਕਰ ਗੁਰ ਪੀਰ। ਸੱਚ ਸਮਾਵੈ ਇਹੋ ਸਰੀਰ। ਮਲਾਰ ਮਹੱਲਾ ਤੀਜਾ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਿਰੰਕਾਰ ਆਕਾਰ ਹੈ ਆਪੇ, ਆਪੇ ਭਰਮ ਭੁਲਾਏ। ਕਰ ਕਰ ਕਰਤਾ ਆਪੇ ਵੇਖੈ, ਜਿਤ ਭਾਵੈ ਤਿਤ ਲਾਏ। ਸੇਵਕ ਕੋ ਏਹਾ ਵਡਿਆਈ, ਜਾ ਕੋ ਹੁਕਮ ਮਨਾਏ। ਆਪਣਾ ਭਾਣਾ ਆਪੇ ਜਾਣੈ, ਗੁਰ ਕਿਰਪਾ ਤੇ ਲਹੀਐ। ਏਹਾ ਸਕਤ ਸਿਵੈ ਘਰ ਆਵੈ, ਜੀਵੰਦਿਆਂ ਮਰ ਰਹੀਐ। ਰਹਾਉ। ਵੇਦ ਪੜੈ ਪੜ ਵਾਦ ਵਖਾਣੈ, ਬ੍ਰਹਮਾ ਵਿਸ਼ਨ ਮਹੇਸ਼ਾ। ਇਹ ਤ੍ਰਿਗੁਣ ਮਾਇਆ ਜਿਨ ਜਗਤ ਭੁਲਾਇਆ, ਜਨਮ ਮਰਨ ਕਾ ਸਹਸਾ। ਗੁਰ ਪ੍ਰਸਾਦੀ ਏਕੋ ਜਾਣੈ, ਚੂਕੈ ਮਨਹੁ ਅੰਦੇਸਾ। ਹਮ ਦੀਨ ਮੂਰਖ ਆ ਵਿਚਾਰੀ, ਤੁਮ ਚਿੰਤਾ ਕਰੋ ਹਮਾਰੀ। ਹੋਹੁ ਦਿਆਲ ਕਰ ਦਾਸ ਦਾਸਾਂ ਕਾ, ਸੇਵਾ ਕਰੀ ਤੁਮਾਰੀ। ਏਕ ਨਿਧਾਨ ਦੇਹ ਤੂੰ ਆਪਣਾ, ਅਹਨਸ ਨਾਮ ਵਖਾਣੀ। ਕਹਿਤ ਨਾਨਕ ਗੁਰ ਪ੍ਰਸਾਦੀ ਬੂਝੋ, ਕੋਈ ਐਸਾ ਕਰੇ ਵਿਚਾਰਾ। ਜਿਉ ਜਲ ਉਪਰ ਫੇਨ ਬੁੱਧ ਬਦਾ, ਤੈਸਾ ਇਹੋ ਸੰਸਾਰਾ। ਜਿਸ ਤੇ ਹੋਆ ਤਿਸੈ ਸਮਾਣਾ, ਚੂਕ ਗਿਆ ਪਾਸਾਰਾ। ਮਲਾਰ ਮਹੱਲਾ ਤੀਜਾ।